ਸਾਰੇ ਕਹਿੰਦੇ ਆ ਕਿ ਜੇ ਉਦਾਸ ਹੋ, ਮਾਯੂਸ ਹੋ, ਹਾਂ ਪੱਖੀ ਸੋਚੋ। ਹਾਂ ਪੱਖੀ ਸੋਚਣ ਨਾਲ ਤੁਹਾਡੀ ਜ਼ਿੰਦਗੀ 'ਚ ਵਧੀਆ ਕੁਛ ਹੋਊਗਾ। ਪਰ ਇਹ ਕਿਤਾਬ 'ਚ ਮੈਨੂੰ ਸਵੇਰੇ ਪੜ੍ਹਨ ਨੂੰ ਮਿਲਿਆ ਕਿ ਉਦਾਸ ਹੋ, ਮਾਯੂਸ ਹੋ, ਨਾਂਹ ਪੱਖੀ ਸੋਚੋ, ਇੱਕ ਵਾਰੀ ਸੋਚ ਕੇ ਵੇਖੋ। ਸਾਰੇ ਤਾਂ ਕਹਿੰਦੇ ਆ ਵੀ ਹਾਂ ਪੱਖੀ ਸੋਚੋ, ਪਰ ਇਹ ਕਿਤਾਬ ਕਹਿੰਦੀ ਹੈ ਕਿ ਤੁਸੀਂ ਇੱਕ ਵਾਰੀ ਨਾਂਹ ਪੱਖੀ ਸੋਚ ਕੇ ਵੇਖੋ। ਤੁਹਾਡਾ ਪਿਓ ਤੁਹਾਡੇ ਨਾਲ ਗੁੱਸੇ ਹੈ, ਜਦੋਂ ਤੁਹਾਡਾ ਪਿਓ ਹੋਊਗਾ ਹੀ ਨਹੀਂ, ਫਿਰ ਤੁਹਾਨੂੰ ਕਿਵੇਂ ਮਹਿਸੂਸ ਹੋਊਗਾ? ਨਾਂਹ ਪੱਖੀ ਸੋਚ ਹੈ ਇਹ। ਨੈਗੇਟਿਵਿਟੀ 'ਚੋਂ ਪੋਜ਼ੀਟਿਵਿਟੀ ਕਿਵੇਂ ਕੱਢਣੀ ਹੈ? ਕਹਿੰਦਾ ਤੁਹਾਡੀ ਪਤਨੀ ਬਿਮਾਰ ਹੈ, ਚੰਗਾ ਖਾਣਾ ਨਹੀਂ ਬਣਾ ਸਕਦੀ, ਜਦੋਂ ਕੁਝ ਵੀ ਨਾ ਕਰ ਸਕੇਗੀ ਉਦੋਂ ਤੁਹਾਡਾ ਕੀ ਹਾਲ ਹੋਵੇਗਾ? ਨਾਂਹ ਪੱਖੀ ਸੋਚ। ਖਿਆਲ ਕਰੋ ਤੁਹਾਨੂੰ ਤੁਰਨ ਵਿੱਚ ਮੁਸ਼ਕਲ ਹੈ, ਜੇ ਤੁਸੀਂ ਵਾਸ਼ਰੂਮ ਤੱਕ ਹੀ ਨਹੀਂ ਜਾ ਸਕਦੇ, ਕਿੰਨਾ ਔਖਾ ਹੋਊਗਾ। ਤੁਹਾਨੂੰ ਫਿਲਹਾਲ ਤੁਰਨ 'ਚ ਮੁਸ਼ਕਲ ਹੋ ਰਹੀ ਆ, ਪਰ ਤੁਸੀਂ ਸੋਚੋ ਜੇ ਤੁਸੀਂ ਵਾਸ਼ਰੂਮ ਤੱਕ ਹੀ ਨਹੀਂ ਜਾ ਸਕੇ, ਕਿੰਨਾ ਮੁਸ਼ਕਲ ਹੋਊਗਾ ਤੁਹਾਡੇ ਲਈ, ਹੈ ਨਾ? ਨਾਂਹ ਪੱਖੀ ਸੋਚ ਨਾਲ ਤੁਸੀਂ ਆਲੇ ਦੁਆਲੇ ਦਾ ਮਹੱਤਵ ਸਮਝੋਗੇ, ਤੁਸੀਂ ਸ਼ਿਕਾਇਤਾਂ ਲਾਉਣ ਦੀ ਥਾਂ ਧੰਨਵਾਦ ਕਰੋਗੇ। ਇੱਕ ਔਰਤ ਦਾ ਘਰ ਵਾਲਾ ਸ਼ਰਾਬ ਬਹੁਤ ਪੀਂਦਾ ਸੀਗਾ, ਸਿਰਫ ਸ਼ਰਾਬ ਪੀਂਦਾ ਸੀਗਾ। ਉਸ ਔਰਤ ਨੇ ਉਹਦੇ ਨਾਲ ਤਲਾਕ ਲੈਣ ਬਾਰੇ ਸੋਚਿਆ ਹੀ ਨਹੀਂ, ਤਲਾਕ ਲੈ ਹੀ ਲਿਆ। ਜਦੋਂ ਇਕੱਲੀ ਰਹਿੰਦੀ ਸੀ, ਜ਼ਿਆਦਾ ਔਖੀ ਸੀ, ਕਿਉਂਕਿ ਉਹਦਾ ਪਤੀ ਸਿਰਫ ਸ਼ਰਾਬ ਪੀਂਦਾ ਸੀਗਾ, ਬਾਕੀ ਉਹਦੀਆਂ ਸੁੱਖ ਸਹੂਲਤਾਂ ਦਾ ਸਾਰਾ ਧਿਆਨ ਰੱਖਦਾ ਸੀ। ਕਈ ਵਾਰੀ ਅਸੀਂ ਚੱਲਦੀ ਸਥਿਤੀ ਦੇ ਵਿੱਚ ਨੂੰ ਸੱਚ ਮੰਨ ਕੇ ਇੱਕ ਫੈਸਲਾ ਲੈ ਲੈਂਦੇ ਹਾਂ, ਫਿਰ ਅਸੀਂ ਤੰਗ ਹੁੰਦੇ ਹਾਂ। ਤੁਸੀਂ ਮੰਨ ਲਓ ਆਪਣੇ ਗੁਆਂਢੀ 'ਚ ਨੁਕਸ ਕੱਢਦੇ ਹੋ, ਪਰ ਤੁਸੀਂ ਸੋਚੋ ਤੁਹਾਡਾ ਗੁਆਂਢੀ ਹੈ ਹੀ ਨਹੀਂ ਆ, ਫਿਰ ਮਤਲਬ ਸਥਿਤੀ ਕਿਹੋ ਜਿਹੀ ਵੀ ਹੋਵੇ, ਕੁਦਰਤ, ਨੇਚਰ ਉਸ ਵਿੱਚ ਬਦਲਾਵ ਲੈ ਕੇ ਆਉਂਦੀ ਹੈ। ਕਦੀ ਕਦੀ ਨਾਂਹ ਪੱਖੀ ਸੋਚ ਵੀ ਅਪਣਾ ਲੈਣੀ।